ਕਿ ਗ੍ਰਿਫਤਾਰ ਹੋਵੇਗੀ ਗਗਨ ਅਨਮੋਲ ਮਾਨ? ਵੱਡੇ ਸੰਕਟ ਦੇ ਵਿੱਚ ਫਸ ਗਈ ਗਗਨ ਅਨਮੋਲ ਮਾਨ। ਕੀ ਕਰਪਸ਼ਨ ਕੀਤੀ ਹੈ ਗਗਨ ਅਨਮੋਲ ਮਾਨ ਨੇ, ਕਿਉਂ ਉਸ ਨੂੰ ਅਸਤੀਫਾ ਦੇਣਾ ਪੈ ਗਿਆ, ਹੁਣ ਤਸਵੀਰ ਸਾਹਮਣੇ ਆਉਣ ਲੱਗੀ ਆ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਦਾ ਸਟੇਜਾਂ ਤੇ ਅਕਸਰ ਉਹ ਇਹ ਗੱਲ ਕਹਿੰਦੇ ਆ ਕਿ ਉਹ ਆਪਣੇ ਪਰਾਏ ਦੇ ਵਿੱਚ ਕਰਪਸ਼ਨ ਨੂੰ ਲੈ ਕੇ ਕੋਈ ਵੀ ਜਿਹੜਾ ਕਿਸੇ ਦੇ ਨਾਲ ਉਹ ਲਿਹਾਜ਼ ਨਹੀਂ ਕਰਦੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸੰਬੋਧਿਤ ਹੁੰਦੇ ਮੁੱਖ ਮੰਤਰੀ ਕਹਿੰਦੇ ਆ ਕਿ ਜੇਕਰ ਮੇਰੀ ਵੀ ਕਿਤੇ ਨੀਤ ਫਿੱਟ ਜਾਵੇ ਤੇ ਮੈਨੂੰ ਵੀ ਜਿਹੜਾ ਸਲਾਂਕਾਂ ਦੇ ਪਿੱਛੇ ਜਾਣਾ ਚਾਹੀਦਾ ਏ। ਪਿੱਛੇ ਜੇ ਆਮ ਆਦਮੀ ਪਾਰਟੀ ਨੇ ਇੱਕ ਆਪਣਾ ਜਲੰਧਰ ਤੋਂ ਐਮਐਲਏ ਲਪੇਟਤਾ, ਵਿਜੀਲੈਂਸ ਦੀ ਰੇਡ ਪਵਾਤੀ ਤੇ ਉਹ ਹੁਣ ਸਲਾਂਖਾਂ ਦੇ ਪਿੱਛੇ ਆ। ਖਰੜ ਜਿਹੜਾ ਹਲਕਾ, ਇਹ ਬੜਾ ਪੈਸਿਆਂ ਦੀ ਖਾਣ ਕਿਹਾ ਜਾਂਦਾ ਖਰੜ ਨੂੰ, ਕਿਉਂਕਿ ਇਹ ਚੰਡੀਗੜ੍ਹ ਦੇ ਲਾਗੇ ਲੱਗਦਾ, ਨਵਾਂ ਗਾਉਂ ਤੇ ਹੋਰ ਇੱਥੇ ਬਹੁਤ ਸਾਰੇ ਡਿਵੈਲਪਮੈਂਟ ਦੇ ਜਿਹੜੇ ਉਹ ਪ੍ਰੋਜੈਕਟ ਚੱਲ ਰਹੇ ਆ, ਤੇ ਇੱਥੇ ਅਕਸਰ ਜਿਹੜੇ ਵੱਡੇ ਲੋਕ ਆ ਉਹ ਧਾਂਦਲੀਆਂ ਦੇ ਵਿੱਚ ਫਸ ਜਾਂਦੇ ਆ, ਕਿਉਂਕਿ ਨਾ ਚਾਹ ਕੇ ਵੀ ਇੱਥੇ ਕਰਪਸ਼ਨ ਬਹੁਤ ਜ਼ਿਆਦਾ ਆ। ਇਹ ਹੀਰਿਆਂ ਦੀ ਖਾਣ ਇਹਨੂੰ ਪੰਜਾਬ ਦੀ ਕਿਹਾ ਜਾਵੇ ਤੇ ਉਹ ਅਤਕਥਨੀ ਨਹੀਂ ਹੋਵੇਗੀ। ਗਗਨ ਅਨਮੋਲ ਮਾਨ ਤੇ ਆਪਾਂ ਪਿੱਛੇ ਝਾਤ ਮਾਰੀਏ ਸਭ ਤੋਂ ਪਹਿਲਾਂ, ਫੇਰ ਅੱਗੇ ਤੁਹਾਨੂੰ ਗੱਲ ਦੱਸਦੇ ਹਾਂ ਕਿ ਹੋਇਆ ਕੀ, ਕਿਉਂ ਇੰਨੇ ਸੰਕਟ ਦੇ ਵਿੱਚ ਫਸ ਗਈ ਬੀਬੀ ਕਿ ਗ੍ਰਿਫਤਾਰੀ ਦਾ ਜਿਹੜਾ ਉਸ ਦੇ ਉੱਤੇ ਜਿਹੜਾ ਬੱਦਲ ਛਾ ਗਏ ਆ। ਦਰਅਸਲ ਗਗਨ ਅਨਮੋਲ ਮਾਨ ਵੀਹ ਸੌ ਵੀਹ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੁੰਦੀ ਆ। ਪਹਿਲਾਂ ਪਾਰਲੀਮੈਂਟ ਚੋਣਾਂ ਆਉਂਦੀਆਂ ਦੋ ਹਜ਼ਾਰ ਉੱਨੀ ਦੀਆਂ, ਪਾਰਟੀ ਦਾ ਗ੍ਰਾਫ ਬਿਲਕੁਲ ਡਿੱਗ ਪੈਂਦਾ, ਪਾਰਟੀ ਹਾਸ਼ੀਏ ਤੇ ਚਲੀ ਜਾਂਦੀ ਆ। ਪਾਰਟੀ ਸਿਰਫ ਚਾਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਬਚਾਉਣ ਦੇ ਵਿੱਚ ਕਾਮਯਾਬ ਰਹਿੰਦੀ, ਉਹ ਵੀ ਜਿਹੜਾ ਉਦੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਤੋਂ। ਸੰਗਰੂਰ ਵਾਲੀ ਸੀਟ ਸਿਰਫ ਜਿੱਤਦੀ ਆਮ ਆਦਮੀ ਪਾਰਟੀ, ਬਾਕੀ ਸਾਰੀਆਂ ਸੀਟਾਂ ਹਾਰ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ, ਸੁਖਪਾਲ ਖਹਿਰਾ ਆਪਣੇ ਅੱਠ ਐਮ ਐਲ ਏ, ਅੱਧੇ ਤੋਂ ਵੱਧ ਐਮ ਐਲ ਏ ਲੈ ਕੇ ਅਲੱਗ ਹੋ ਜਾਂਦਾ ਤੇ ਪਾਰਟੀ ਬਿਲਕੁਲ ਨਿਘਾਰ ਵੱਲ ਜਾ ਰਹੀ ਆ। ਪਰ ਗਗਨ ਅਨਮੋਲ ਮਾਨ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਆ, ਇੱਕ ਸੈਲੀਬ੍ਰਿਟੀ ਚਿਹਰਾ ਕਰਕੇ ਉਹਨਾਂ ਨੂੰ ਲੋਕ ਜਾਣਦੇ ਆ। ਉਹ ਪਾਰਟੀ ਦਿੱਲੀ ਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਚੱਲਦੀ ਸਰਕਾਰ ਚੱਲ ਰਹੀ ਸੀ, ਉਹਦੀਆਂ ਨੀਤੀਆਂ ਪਹੁੰਚਾਉਣ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਘੁੰਮਦੇ ਆ, ਕਿਉਂਕਿ ਉਦੋਂ ਜ਼ਿਆਦਾ ਐਕਟਿਵ ਨਹੀਂ ਸੀ ਮੁੱਖ ਮੰਤਰੀ ਭਗਵੰਤ ਮਾਨ। ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਉਹ ਪਾਰਟੀ ਦੀਆਂ ਨੀਤੀਆਂ ਪਿੰਡਾਂ ਦੇ ਵਿੱਚ ਪਹੁੰਚਾਉਂਦੇ ਆ, ਘਰ ਘਰ ਪਹੁੰਚਾਉਣ ਦੇ ਵਿੱਚ ਕੋਸ਼ਿਸ਼ ਕਰਦੇ ਆ। ਉਸ ਤੋਂ ਬਾਅਦ ਪਾਰਟੀ ਦੀ ਜਿਹੜੀ ਹਾਈ ਕਮਾਂਡ ਆ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਂਦੀ ਹੈ ਬੀਬੀ ਅਨਮੋਲ ਗਗਨ ਮਾਨ। ਫਿਰ ਵੀਹ ਸੌ ਬਾਈ ਦੇ ਇਲੈਕਸ਼ਨ ਦੇ ਵਿੱਚ ਪਾਰਟੀ ਗਗਨ ਅਨਮੋਲ ਮਾਨ ਨੂੰ ਕਹਿੰਦੇ ਆ ਕਿ ਜਿਹੜੀ ਵੀ ਉਹਨਾਂ ਨੂੰ ਸੀਟ ਚਾਹੀਦੀ ਉਹ ਲੈ ਲਓ। ਮਾਨਸਾ ਦੀ ਸੀਟ ਆਫਰ ਹੋਈ, ਖਰੜ ਦੀ ਸੀਟ ਆਫਰ ਹੋਈ, ਲੁਧਿਆਣੇ ਦੀ ਸੀਟ ਆਫਰ ਹੋਈ, ਇਹਨਾਂ ਦੇ ਵਿੱਚੋਂ ਖਰੜ ਚੁਣ ਲੈਂਦੀ ਹੈ ਬੀਬੀ, ਖਰੜ ਚੁਣ ਲੈਂਦੀ ਹੈ। ਖਰੜ ਆਮ ਆਦਮੀ ਪਾਰਟੀ ਦੀ ਜਿਹੜੀ ਉੱਥੋਂ ਗਗਨ ਅਨਮੋਲ ਮਾਨ ਆ, ਉਹਨੂੰ ਲੋਕ ਵੱਡੀ ਤਾਦਾਦ ਦੇ ਵਿੱਚ ਵੋਟਾਂ ਪਾਉਂਦੇ ਆ, ਲਗਭਗ ਅੱਸੀ ਹਜ਼ਾਰ ਦੇ ਕਰੀਬ ਲੋਕ ਉਸ ਨੂੰ ਵੋਟਾਂ ਪਾ ਕੇ ਚੁਣ ਦਿੰਦੇ ਆ। ਤੇ ਪੰਜਾਬ ਸਰਕਾਰ ਦੇ ਵਿੱਚ ਪਹਿਲੀ ਕੈਬਨਿਟ ਦੀ ਜਦੋਂ ਵਿਸਤਾਰ ਹੁੰਦਾ, ਉੱਥੇ ਕੈਬਨਿਟ ਮੰਤਰੀ ਬਣਾ ਦਿੱਤਾ ਜਾਂਦਾ ਬੀਬੀ ਨੂੰ। ਕੰਮਕਾਰ ਵਧੀਆ ਚੱਲਦਾ ਸੀ, ਪਰ ਬਾਅਦ ਦੇ ਵਿੱਚ ਜਦੋਂ ਕੈਬਨਿਟ ਦੇ ਚਾਰ ਮੰਤਰੀਆਂ ਦਾ ਅਸਤੀਫਾ ਲਿਆ ਜਾਂਦਾ ਤੇ ਉਹਦੇ ਵਿੱਚ ਬੀਬੀ ਗਗਨ ਅਨਮੋਲ ਮਾਨ ਦਾ ਵੀ ਅਸਤੀਫਾ ਲੈ ਲਿਆ ਜਾਂਦਾ। ਗਗਨ ਅਨਮੋਲ ਮਾਨ ਉਦੋਂ ਵੀ ਹਾਈ ਕਮਾਂਡ ਅੱਗੇ ਅੜਦੀ ਆ, ਉਹ ਕਹਿੰਦੀ ਵੀ ਪਾਰਟੀ ਦੀ ਜਿੱਤ ਦੇ ਵਿੱਚ ਉਸ ਦਾ ਵੀ ਬਹੁਤ ਜ਼ੋਰ ਆ। ਉਹ ਵੀ ਪਾਰਟੀ ਦੀ ਹਵਾ ਵੇਖ ਕੇ ਪਾਰਟੀ ਸ਼ਾਮਲ ਨਹੀਂ ਹੋਈ, ਉਹਨੇ ਪਾਰਟੀ ਦੀ ਜਿਹੜੀ ਹਵਾ ਬਣਾਉਣ ਦੇ ਵਿੱਚ ਉਹਦਾ ਵੀ ਯੋਗਦਾਨ ਹੈ। ਇਸ ਕਰਕੇ ਉਹ ਪਾਰਟੀ ਅੱਗੇ ਅੜਦੀ ਹੈ, ਪਰ ਪਾਰਟੀ ਨਹੀਂ ਸੁਣਦੀ, ਪਾਰਟੀ ਉਸ ਤੋਂ ਅਸਤੀਫਾ ਲੈ ਲੈਂਦੀ ਹੈ। ਪਰ ਭਗਵੰਤ ਮਾਨ ਦੇ ਨਾਲ ਉਦੋਂ ਹੀ ਜਿਹੜੀ ਖਟਾਸ ਆ ਉਹ ਪੈਦਾ ਹੋ ਜਾਂਦੀ ਆ। ਫਿਰ ਹੌਲੀ ਹੌਲੀ ਚੱਲਦੇ ਚੱਲਦੇ ਅੱਗੇ ਪਾਰਟੀ ਉਸ ਨੂੰ ਜਿਹੜਾ ਉਸ ਦੀਆਂ ਤਾਕਤਾਂ ਉਹ ਵੀ ਖੋਹਣੀਆਂ ਸ਼ੁਰੂ ਕਰ ਦਿੰਦੀ ਆ। ਅਫਸਰ ਨਹੀਂ ਆਖੇ ਲੱਗਦੇ ਤੇ ਦੱਬੀ ਜ਼ਬਾਨ ਦੇ ਵਿੱਚ ਲੋਕ ਇਹ ਕਹਿੰਦੇ ਸੀ ਕਿ ਬੀਬੀ ਬੀਬੀ ਤੋਂ ਪਾਰਟੀ ਕਿਨਾਰਾ ਕਰ ਰਹੀ ਆ।